ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀਰੇ ਮੌੜ ਮੰਡੀ, ਮੇਰੇ ਪਿੰਡ ਤੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਦੇ ਘਰੋਂ ਦੋਸਤੋ ਵੀਡੀਓ ਆ। ਬਾਈ ਨੇ ਨਾ ਆਹ ਇੱਕ ਮੱਝ ਸੇਲ ਕਰਨੀ ਆ HLDB ਦੇ M154 ਦੀ। ਬਾਈ ਕਹਿੰਦਾ ਇਹ ਆਪ ਆ, ਗੱਭਣ ਆ ਇਹ ਸਮਰਾਟ ਥੇਮ ਕੇਰੀਆਂ।
ਥੇਮ ਕੇਰੀਆਂ ਤੋਂ ਜੀ।
ਸਮਰਾਟ ਥੇਮ ਕੇਰੀਆਂ ਤੋਂ ਦੋਸਤੋ ਗੱਭਣ ਆ। ਦੁੱਧ ਵੀਰ ਬਹੁਤ ਚੰਗਾ ਦੱਸਦਾ, ਕਹਿੰਦਾ ਆਪਾਂ ਇਹਦਾ ਪਿਛਲੇ ਸੂਇਆਂ 'ਚ ਜਿਹੜਾ ਚੋਇਆ, ਤੇ ਦੋ ਇਹਦੀਆਂ ਕੱਟੀਆਂ ਵੀ ਤੁਹਾਨੂੰ ਮੈਂ ਦਿਖਾ ਦੂੰ। ਸੇਲ ਵਾਸਤੇ ਦੋਸਤੋ ਮੌਕੇ ਤੇ ਆ ਮੱਝ ਆ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 6 ਤਰੀਕ 10ਵਾਂ ਮਹੀਨਾ ਤੇ 2025 ਦੀ। ਬਲਦੇਵ ਸਿੰਘ ਰਮਾਣੇ ਕੋਲੇ ਇਹ ਵੀਰੇ ਖਾਲਸਾ ਕੋਲੇ ਮੱਝ ਸੇਲ ਵਾਸਤੇ ਆ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ ਮੁੱਲਵਾੜੀ ਦੀ ਤੇ ਕਿੰਨਾ ਕੁ ਦੁੱਧ ਇਹਦਾ ਚੋਇਆ। ਹੋਰ ਬਲਦੇਵ ਬਾਈ, ਕੀ ਹਾਲ ਆ?
ਬੜੇ ਵਧੀਆ ਜਗਮੀਤ ਬਾਈ।
ਆਪਣਾ ਦੁੱਧ ਤੇ ਕੰਮ ਆ ਹਨਾ ਬਾਈ?
ਹਾਂ ਭਰਾ ਜੀ, ਆਪਣਾ ਦੁੱਧ
ਤੇ ਸੇਲ ਵਾਸਤੇ ਆਹ ਨਗ ਆ?
ਆਹੀ ਇੱਕੋ ਹੀ ਨਗ ਆ ਸੇਲ ਵਾਸਤੇ।
ਕਿੰਨਵਾਂ ਸੂਆ ਸੂੰਦੀ ਆ ਬਲਦੇਵ ਬਾਈ?
ਇਹ ਤੀਜਾ ਸੂਆ ਸੂਣਾ ਭਰਾ ਜੀ।
ਤੀਜਾ ਸੂਆ ਸੂੰਦੀ ਆ। ਕਿਹੜੇ ਬੁੱਲ ਦੀ ਇਹ ਆਪ?
ਇਹ ਆਪ ਹੈਗੀ ਬਾਈ HLDB ਦੇ M154 ਦੀ ਜੀ।
M154 ਦੀ ਇਹ ਆਪ ਆ। ਗੱਭਣ ਕਿਹੜੇ ਤੋਂ ਆ?
ਥੇਮ ਕੇਰੀਆਂ ਵਾਲੇ ਸਮਰਾਟ ਤੋਂ ਜੀ।
ਸਮਰਾਟ ਥੇਮ ਕੇਰੀਆਂ ਤੋਂ ਗੱਭਣ ਆ। ਦਿਨ ਕਿੰਨੀ ਨੂੰ ਪੂਰੇ ਆ ਬਾਈ ਇਹਦੇ?
12 ਤਰੀਕ ਨੂੰ ਦਿਨ ਪੂਰੇ ਆ ਭਰਾ ਜੀ।
12 ਤਰੀਕ ਨੂੰ ਦੋਸਤੋ 10ਵੇਂ ਮਹੀਨੇ ਦੀ ਨੂੰ ਦਿਨ ਪੂਰੇ ਆ। ਅੱਜ ਤਰੀਕ ਆ ਜਿਹੜੀ 6 ਆ। ਤੇ ਬਾਈ ਬਲਦੇਵ, ਜਿਹੜਾ ਤੇਰੇ ਕੋਲੇ ਦੋ ਸੂਏ ਤੂੰ ਦੁੱਧ ਚੋ ਲਿਆ ਹਨਾ, ਪਹਿਲੇ ਤੇ ਦੂਜੇ ਸੂਏ ਕਿੰਨਾ ਕਿੰਨਾ ਦੁੱਧ ਰਿਹਾ?
ਪਹਿਲੇ ਸੂਏ ਭਰਾ ਜੀ ਨੇ ਆਪਣੇ ਕੋਲੇ 14 ਕਿਲੋ ਤੇ 300-400 ਗ੍ਰਾਮ ਦੁੱਧ ਦਿੱਤਾ।
ਠੀਕ ਆ।
ਦੂਜੇ ਸੂਏ ਨੇ 17 ਲੀਟਰ 300 ਗ੍ਰਾਮ ਪੀਕ ਲੈਵਲ ਤੇ ਦੁੱਧ ਚਵਾਇਆ ਆਪਣੇ ਕੋਲ।
17 ਕਿਲੋ।
ਜੀ।
ਮੰਨ 17 ਖੁੱਲਾ ਦਿੱਤਾ?
ਖੁੱਲਾ ਜੀ, ਹਾਂਜੀ।
17 ਕਿਲੋ ਬਾਈ ਕਹਿੰਦਾ ਐਨ ਆਪਣੇ ਕੋਲੇ ਖੁੱਲਾ ਦੁੱਧ ਦਿੱਤਾ ਦੋਸਤੋ ਝੋਟੀ ਨੇ। ਤੀਜਾ ਸੂਆ ਹੁਣ ਸੂੰਦੀ ਆ ਤੇ 6-7 ਦਿਨਾਂ ਦੀ ਹਜੇ ਕੱਚੀ ਆ। ਗੱਭਣ ਸਮਰਾਟ ਤੋਂ ਆ ਗਈ ਹਨਾ ਬਾਈ?
ਥੇਮ ਕੇਰੀਆਂ ਵਾਲੇ ਸਮਰਾਟ ਤੋਂ।
ਆ ਪਿਛਲੇ ਸੂਏ ਦੀ ਕੱਟੀ ਜਿਹੜੀ ਆ ਪਰਲੀ ਆ?
ਪਹਿਲੇ ਸੂਏ ਦੀ ਕੱਟੀ ਤਾਂ ਭਰਾ ਜੀ ਉਹ ਖੜੀ ਆ, M29 ਦੀ ਹੈ ਜੀ।
ਅੱਛਾ।
ਤੇ ਐਦੂੰ ਪਿਛਲੇ ਸੂਏ ਦੀ, ਦੂਜੇ ਸੂਏ ਦੀ ਕੱਟੀ ਆ ਖੜੀ ਹੈ ਜੀ, ਇਹ ਨਵਾਬ ਦੀ ਹੈ ਜੀ।
ਇਹ ਨਵਾਬ ਦੀ ਆ।
ਹਾਂਜੀ।
ਹੁਣ ਸਮਰਾਟ ਤੋਂ ਗੱਭਣ ਆ।
ਹਾਂਜੀ, ਹਾਂਜੀ, ਹਾਂਜੀ।
ਦੋ ਤਾਂ ਦੋਸਤੋ ਕਰਮਾਂ ਵਾਲੀ ਨੇ ਕੱਟੀਆਂ ਹੀ ਦਿੱਤੀਆਂ, ਹੁਣ ਅੱਗੇ ਕਿਸੇ ਭਰਾ ਦੀ ਕਿਸਮਤ ਆ ਹਨਾ, ਕੀ ਜਾ ਕੇ ਦਿੰਦੀ ਆ। ਬਾਕੀ ਬਲਦੇਵ ਖੋਲ ਕੇ ਬਾਈ ਇਹਨੂੰ ਤੋਰ ਲਾ।
ਜਰੂਰ ਭਰਾ ਜੀ, ਜਰੂਰ।
ਮੁੱਲ ਆ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਦੁੱਧ ਵੀਰ ਬਹੁਤ ਚੰਗਾ ਦੱਸਦਾ। ਸਿੰਗਾਂ ਦੀ ਜ਼ਰੂਰ ਦੋਸਤੋ ਥੋੜੀ ਹਲਕੀ ਖੁੱਲੀ ਆ। ਗੱਲ ਕਰ, ਇਹੋ ਜਿਹਾ ਪਸ਼ੂ ਦੁੱਧ ਨੂੰ ਬਹੁਤ ਚੰਗੇ ਨਿਕਲਦੇ ਹੁੰਦੇ ਆ। ਬਾਕੀ ਤੋਰ ਕੇ ਦਿਖਾ ਦਿੰਨੇ ਆ ਦੋਸਤੋ, ਨੰਬਰ ਭਰਾ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਪਿੰਡ ਕੋਟ ਭਾਰਾ, ਕੋਟ ਸ਼ਮੀਰ, ਕੋਟ ਫੱਤਾ, ਇਹਦੇ ਬਿਲਕੁਲ ਨਾਲ ਪਿੰਡ ਦੋਸਤੋ, ਰੋਡ ਦੇ ਉੱਤੇ ਸਾਡਾ ਪਿੰਡ ਰਹਿ ਜਾਂਦਾ। ਘਰੇਲੂ ਕੰਮ ਆ ਬਾਈ ਦਾ, ਦੁੱਧ ਤੇ ਭਰਾ ਦਾ ਕੰਮ ਆ, ਪਿੰਡ 'ਚ ਬੰਦੇ ਦਾ ਪਤਾ ਹੀ ਹੁੰਦਾਗਾ। ਬਾਕੀ ਤੁਸੀਂ ਆਹ ਝੋਟੀ ਚੈੱਕ ਕਰ ਲਓ।
ਅਗਾੜੀ ਜੀ ਵੀ ਦਿਖਾ ਦੇ ਜਗਮੀਤ ਬਾਈ ਇਹਦੀ ਚੰਗਾ।
ਆਹ ਤੁਸੀਂ ਜਿਹੜੀ ਮੇਨ ਚੀਜ਼ ਆ, ਲੇਵਾ ਦੇਖੋ ਕਰਮਾਂ ਵਾਲੀ ਦਾ।
ਅਗਾੜੀ ਦੀ ਬਹੁਤ ਚੰਗੀ ਹੈ ਝੋਟੀ।
ਲੈ ਚੱਲ ਬਾਈ, ਇਹ ਆਹ ਦੇਖੋ ਬਾਈ, ਜਿਹੜਾ ਥਣਾਂ ਦਾ ਲੇਵੇ ਦਾ ਆਕਾਰ ਆ ਨਾ, ਬਹੁਤ ਸੋਹਣਾ ਵੀਰੇ। ਦੁੱਧ ਕੱਢਣਾ ਹੁੰਦਾ ਵੀਰੇ ਲੇਵੇ ਨੇ, ਥਣਾਂ ਨੇ, ਨਾ ਕਿ ਸਿੰਗਾਂ ਨੇ। ਕੱਲੇ ਸਿੰਗ ਦੇਖ ਕੇ ਨਾ ਕੁੰਡੀਆਂ ਸ਼ੌਕੀਨ ਲੈ ਲੈਂਦੇ ਹੋ, ਬਾਅਦ ਚੋਂ 7-7, 10-10 ਕਿਲੋ ਦੁੱਧ ਦਿੰਦੀਆਂ। ਆਹ ਦੇਖੋ, ਮੋੜ ਲਿਆ ਬੰਦੇ, ਮੋੜ ਲਿਆ ਬਾਈ, ਮੋੜ ਲਿਆ। ਆਹ ਦੇਖੋ, ਕਰਮ ਵਾਲੀ ਦਾ ਲੇਵਾ ਬਹੁਤ ਚੰਗਾ ਗਾ। ਬਾਕੀ ਆਹ ਦੇਖੋ ਬਾਈ, ਇੱਕ ਵਾਰੀ ਹੋਰ ਘੁਮਾਈ ਬਾਈ, ਇੱਧਰ ਹੀ ਘੁਮਾ ਲਾ ਵਾਪਸ। ਤੁਹਾਨੂੰ ਦੁਬਾਰੇ ਮੈਂ ਲੇਵਾ ਦਿਖਾ ਦਿੰਦਾ, ਕੋਲੋਂ ਦਿਖਾ ਦਿੰਦਾ ਬਿਲਕੁਲ। ਆਹ ਕਰੋ ਚੈੱਕ ਬਾਈ, ਜਿਹੜੇ ਵੀ ਭਰਾ ਨੇ ਹਾਂ ਖਰੀਦਣੀ ਆ ਕੋਲੇ ਆਇਓ, ਜਿਵੇਂ ਮਰਜ਼ੀ ਤਸੱਲੀ ਕਰਕੇ ਬਾਈ ਕਹਿੰਦਾ ਖਰੀਦ ਸਕਦੇ ਹੋ।
ਜਿਵੇਂ ਮਰਜ਼ੀ ਬਣਾ ਲਾ ਬਾਈ, ਠੰਡੀ ਸੀਲ ਆ।
ਫਿਕਸ ਜੇ ਟਾਈਟ ਜੇ ਲੇਵੇ ਦੀ ਆ ਬਲਦੇਵ ਹਨਾ?
ਹਾਂ ਬਾਈ ਹਾਂ।
ਤੇ ਧਾਰ ਧੂਰ ਦੀ ਚਵਾਈ ਦੀ ਵਧੀਆ ਪੋਲੀ ਆ?
ਬਾਹਲੀ ਪੋਲੀ ਆ ਬਾਈ, ਜਿੰਨੀ ਕਹਦੇ ਉਨੀ ਬਹੁਤ ਵਧੀਆ, ਐਡੀ ਸਾਫ ਆ ਥੱਲੇ ਤਾਂ ਛੱਡ ਹੀ ਗੱਲਾਂ ਦੇ।
ਅੱਛਾ, ਤੇ ਚੋਣ ਨੂੰ ਬੰਦਾ ਬੁੜੀ ਕਿਵੇਂ ਮਰਜ਼ੀ?
ਜੋ ਮਰਜ਼ੀ ਚੋਵੇ ਬਾਈ, ਬੰਦਾ ਚੋਵੇ ਬੁੜੀ ਚੋਵੇ।
ਠੀਕ ਆ, ਠੀਕ ਆ। ਕਈ ਵਾਰ
ਵੈਸੇ ਸਾਡੇ ਬੁੜੀਆਂ ਹੀ ਚਵਾਈ ਕਰਦੀਆਂ, ਪਰ ਜੇ ਕਿਤੇ ਲੋੜ ਪੈ ਜੇ ਤਾਂ ਇੱਧਰ ਚਾਚਾ ਜੀ ਸਾਡੇ ਚੋ ਜਾਂਦੇ ਆ ਕੇ।
ਠੀਕ ਆ, ਠੀਕ ਆ। ਬੰਨ ਲਾ ਫਿਰ ਬਲਦੇਵ ਨੂੰ ਬਾਈ। ਮੁੱਲ ਆ ਦੋਸਤੋ ਵੀਡੀਓ ਦੇ ਵਿੱਚ ਕਰਵਾ ਦਿੰਨਾ। ਪਿੰਡ ਕੋਟਭਾਰਾ, ਬਠਿੰਡਾ ਜ਼ਿਲ੍ਹਾ, ਬਲਦੇਵ ਸਿੰਘ ਖਾਲਸਾ ਦਾ ਨੰਬਰ ਹੇਠਾਂ ਚੱਲੀ ਜਾਂਦਾ ਵੀਡੀਓ ਤੇ। ਬਾਕੀ ਮੌਕੇ ਤੇ ਪ੍ਰਧਾਨ ਵੀ ਹੈ ਯੂਨੀਅਨ ਦੇ ਹਨਾ ਬਲਦੇਵ?
ਜੀ ਭਰਾ ਜੀ। ਜੀ
ਹਾਂ, ਤੇ ਬਾਈ ਕੀ ਭਾਅ ਰਹੂਗਾ ਬਲਦੇਵ ਦਾ?
ਇਹਦਾ ਜੀ ਭਰਾ ਜੀ 1,55,000 ਰੁਪਇਆ ਜੀ।
1,55,000। ਕੋਈ ਹੈਗੀ ਆ ਰਿਆਇਤ ਇਹਦੇ ਚੋਂ?
ਮਾਨ ਸਨਮਾਨ ਹੋ ਜੂ ਭਰਾ ਜੀ, ਉਹ ਤਾਂ ਤੁਹਾਨੂੰ ਪਤਾ ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ ਹੈਗੀ।
ਠੀਕ ਆ, ਮੌਕੇ ਤੇ ਵੀਰ ਕਹਿੰਦਾ ਉਹੋ ਜਿਹਾ ਮੌਕੇ ਤੇ ਮਾਨ ਤਾਨ ਹੋ ਜਾਊਗਾ। 1,55,000 ਮੁੱਲ ਆ। ਜਿਹੜੇ ਵੀ ਭਰਾ ਨੂੰ ਪਸੰਦ ਆਊ ਕਰ ਲਿਓ ਵੀਰ ਨਾਲ ਸੰਪਰਕ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।